ਫਗਵਾੜਾ ਨਜ਼ਦੀਕ ਪੈਂਦੇ ਪਿੰਡ ਰਾਵਲਪਿੰਡੀ ਵਿਖੇ ਉਸ ਵੇਲੇ ਇੱਕ ਹਾਦਸਾ ਵਾਪਰ ਗਿਆ, ਜਦੋਂ ਇੱਕ ਕਾਰ ਨੇ ਸੜਕ ਤੇ ਜਾ ਰਹੀ ਮੱਝ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਾਰ ਕਾਫੀ ਨੁਕਸਾਨੀ ਗਈ, ਜਦਕਿ ਮੱਝ ਦੀਆਂ ਲੱਤਾਂ ਟੁੱਟ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੱਝ ਦੇ ਮਾਲਕ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਜਦੋਂ ਮੱਝ ਨੂੰ ਬੰਨ੍ਹਣ ਜਾ ਰਿਹਾ ਸੀ ਤਾਂ ਰੋਡ ਤੇ ਜਾਂਦੇ ਸਮੇਂ ਪਿੱਛੋਂ ਆ ਰਹੀ ਇੱਕ ਕਾਰ ਨੇ ਟੱਕਰ ਮਾਰ ਦਿੱਤੀ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਰਾਵਲਪਿੰਡੀ ਪਿੰਡ ਦੇ ਸਰਪੰਚ ਨੇ ਦੱਸਿਆ ਹੈ ਕਿ ਗੱਡੀ ਦਾ ਹੋਰਨ ਵੱਜਣ ਕਾਰਨ ਮੱਝ ਡਰ ਗਈ ਅਤੇ ਉਹ ਦੂਸਰੀ ਸੜਕ ਦੀ ਦੂਜੀ ਸਾਈਡ ਵੱਲ ਆ ਗਈ ਤਾਂ ਇਹ ਹਾਦਸਾ ਵਾਪਰ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਹੈ ਕਿ ਦੋਨੋਂ ਧਿਰਾਂ ਨੂੰ ਥਾਣੇ ਬੁਲਾ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇਗਾ।
ਕੀ ਕਹਿਣਾ ਚਾਹੁੰਦੇ ਹੋ, ਇੱਥੇ ਕੋਈ ਐਕਸੀਡੈਂਟ ਹੋਇਆ ਹੈ?
ਮੈਂ ਪਿੰਡ ਰਾਵਲਪਿੰਡੀ ਦਾ ਸਰਪੰਚ ਹਾਂ ਨਿਰਮਲ ਕੁਮਾਰ।
ਜੀ।
ਜੋ ਅੱਜ ਮੇਨ ਰੋਡ ਤੇ ਐਕਸੀਡੈਂਟ ਹੋਇਆ, ਉਹ ਮੱਝ ਇੱਕ ਸਾਈਡ ਤੋਂ ਜਾ ਰਹੀ ਸੀਗੀ ਤੇ ਗੱਡੀ ਵਾਲਾ ਆਇਆ ਤੇ ਉਹਨੇ ਹਾਰਨ ਮਾਰਿਆ ਤਾਂ ਗੱਡੀ ਜਿਹੜੀ ਮੱਝ ਜਿਹੜੀ ਆ ਉਹ ਡਰ ਕੇ ਪਰਲੀ ਦੂਜੀ ਸਾਈਡ ਚਲ ਗਈ ਤੇ ਗੱਡੀ ਵਾਲੇ ਨੇ ਉਹਦੇ ਵਿੱਚ ਮਾਰੀ ਤੇ ਗੱਡੀ ਜਿਹੜੀ ਆ ਉਹਦਾ ਵੀ ਨੁਕਸਾਨ ਹੋਇਆ ਤੇ ਮੱਝ ਦਾ ਵੀ ਨੁਕਸਾਨ ਹੋਇਆ।
ਜੀ। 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 ਜੀ।
ਤੇ ਮੱਝ ਦੀ ਜਿਹੜੀ ਹਾਲਤ ਆ ਉਹ ਨਾਜ਼ੁਕ ਆ।
ਜੀ।
ਤੇ ਡਾਕਟਰਾਂ ਦੀ ਅਸੀਂ ਰਾਏ ਲਈ ਗਈ ਆ ਤੇ ਉਹ 'ਤੇ ਖਰਚਾ ਘੱਟ ਤੋਂ ਘੱਟ 50-60 ਹਜ਼ਾਰ ਰੁਪਇਆ ਲੱਗਣਾ ਆ।
ਜੀ।
ਤੇ ਅਸੀਂ ਜਿਹੜੇ ਗੱਡੀ ਵਾਲੇ ਆ ਉਹਨਾਂ ਨੂੰ ਇਹੀ ਗੱਲ ਕੀਤੀ ਵੀ ਇਹਦਾ ਖਰਚੇ ਦਾ ਜਿਹੜਾ ਮੈਡੀਕਲ ਖਰਚਾ ਉਹ ਦੇ ਦਿਓ, ਪਰ ਉਹ ਮੰਨੇ ਨਹੀਂ ਹੈਗੇ।
ਜੀ। ਜੀ।
ਤੇ ਅਸੀਂ ਇਹੀ ਪੁਲਿਸ ਵਾਲਿਆਂ ਨੂੰ ਕਹਿੰਦੇ ਵੀ ਇੱਥੇ ਦੇ ਪਰਚਾ ਦਰਜ ਕਰਕੇ ਵੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸਨੀ ਕੁਮਾਰ ਆ, ਪਿੰਡ ਮੇਰਾ ਰਾਵਲਪਿੰਡੀ ਆ।
ਸਨੀ ਜੀ, ਕੀ ਮਾਮਲਾ ਹੈ ਇੱਥੇ ਜੀ, ਸੜਕ ਤੇ ਖੜੇ ਹੋ ਤੁਸੀਂ?
ਸਾਡੀ ਮੱਝ ਸੀਗੀ, ਇੱਥੋਂ ਬੰਨਣ ਆਉਂਦੇ ਰੋਜ਼ ਹੀ ਤੇ ਮਗਰੋਂ ਗੱਡੀ ਲਿਆ ਕੇ ਮਾਰੀ ਵਿੱਚ, ਦੇਖਿਆ ਦੁਖਿਆ ਹੈ ਨੀਗਾ।
ਜੀ। ਜੀ।
ਤੇ ਹੁਣ ਜ਼ਿਆਦਾ ਸੀਰੀਅਸ ਆ, ਅੰਦਰੋਂ ਲੱਤ ਬਾਂਹ ਟੁੱਟ ਗਈ, ਹੁਣ ਪਤਾ ਨਹੀਂ ਕੀ ਆ।
ਅੱਛਾ।
ਬਾਕੀ ਹੁਣ ਡਾਕਟਰ ਕਹਿੰਦੇ ਲੁਧਿਆਣੇ ਲੈ ਕੇ ਜਾਣੀ ਪੈਣੀ ਆ ਉੱਥੇ।
ਕਿੱਦਾਂ, ਮੱਝ ਉੱਠਦੀ ਨਹੀਂ ਹੁਣ ਜੀ?
ਨਹੀਂ, ਉੱਠਦੀ ਨਹੀਂ ਹੈਗੀ। ਹੁਣ ਲੁਧਿਆਣੇ ਕਹਿੰਦੇ ਜਾ ਕੇ ਜਾਓ, ਉੱਥੇ ਫਿਰ ਦੇਖਾਂਗੇ ਐਕਸਰੇ ਉਕਸਰੇ ਕਰਕੇ, ਸਕੈਨ ਸਕੂਨ ਕਰਕੇ।
ਅੱਛਾ ਜੀ।
ਉੱਥੇ ਫਿਰ ਦੱਸਾਂਗੇ ਕੀ ਪ੍ਰੋਬਲਮ।
ਠੀਕ ਹੈ, ਤੇ ਗੱਡੀ ਕਿੱਦਾਂ ਹੈ, ਮੌਕੇ ਤੇ ਇੱਥੇ ਖੜ ਗਈ ਹੈ ਜੀ?
ਹਾਂਜੀ, ਗੱਡੀ ਖੜ ਗਈ ਆ, ਰੁਕ ਗਈ ਸੀਗੀ, ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ, ਮੂਹਰੇ ਪਾਟ ਗਿਆ ਕਰਕੇ ਰੇਡੀਏਟਰ ਤਾਂ ਰੁਕ ਗਏ, ਨਹੀਂ ਤਾਂ ਦੌੜ ਜਾਣਾ ਸੀ, ਕੀ ਪਤਾ।
ਅੱਛਾ ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਹੋ, ਪੁਲਿਸ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ, ਜਾਣਕਾਰੀ ਦਿੱਤੀ ਆ ਤੇ ਆਏ ਆ ਹੁਣ, ਰਿਪੋਰਟ ਲੈ ਕੇ ਗਏ ਆ ਥਾਣੇ ਹੁਣ ਲੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਅਸੀਂ ਤਾਂ ਕੁਝ ਨਹੀਂ ਕਹਿੰਦੇ, ਉਹ ਕਹਿੰਦੇ ਸਾਡੀ ਗੱਡੀ ਖਰਾਬ ਠੀਕ ਆ, ਕਹਿੰਦੇ 3 ਲੱਖ ਸਾਨੂੰ ਦੇ ਦਿਓ ਗੱਡੀ ਦਾ।
ਜੀ।
ਤੇ 3 ਲੱਖ ਤੇ ਨਹੀਂ, ਅਸੀਂ ਕਿ ਤੁਹਾਡੇ ਦੇ ਇੰਸ਼ੋਰੈਂਸ ਤੁਹਾਨੂੰ ਮਿਲ ਜਾਣਾ ਆ।
ਜੀ।
ਸਾਡੀ ਮੱਝ ਦਾ ਕੀ ਸਾਨੂੰ ਮਿਲਣਾ ਆ।
ਤੇ ਮੱਝ ਸੂਣ ਵਾਲੀ ਹੈ ਜੀ?
ਹਾਂਜੀ, ਸੂਣ ਵਾਲੀ, ਤਾਜੀ ਸੂਣ ਵਾਲੀ ਮੱਝ ਆ।
ਅੱਛਾ ਅੱਛਾ ਅੱਛਾ। ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ ਜੀ?
ਸਾਡੀ 1.5 ਲੱਖ ਦੀ ਮੱਝ ਆ ਸਾਡੀ। ਹੁਣ ਉਹ ਬੇਜ਼ਬਾਨੇ ਨੂੰ ਕੀ, ਉਹਨੂੰ ਕੀ ਬੋਲ ਕੇ ਦੱਸਣਾ ਉਹਨੇ ਕੀ ਪ੍ਰੋਬਲਮ ਆ ਸਾਨੂੰ। ਆਪਾਂ ਤੇ ਬੰਦਾ ਚਲੋ ਦੇਖ ਲੈਂਦਾ।
ਜੀ ਜੀ।
ਹੁਣ ਉਹ ਤੇ ਦੇਖਣ ਵਾਲੇ ਚਾਹੀਦਾ ਨਾ ਕੋਈ ਬ੍ਰੇਕ ਮਾਰੀ, ਮੱਝ ਉੱਭਰ ਕੇ ਡਿੱਗੀ 5-7 ਫੁੱਟ।
ਹੁਣ
ਤੇ ਜੇ ਬੰਦਾ ਨਾਲ ਹੁੰਦਾ ਇਹਨੇ ਤੇ ਉਹ ਵੀ ਚੱਕ ਦੇਣਾ ਸੀਗਾ। ਬੰਦਾ ਚਲੋ ਸਾਈਡ ਤੇ ਸੀਗਾ, ਨਹੀਂ ਤਾਂ ਇਹਨੇ ਤੇ ਉਹ ਵੀ ਚੱਕ ਦੇਣਾ ਸੀਗਾ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਹੈ ਕਿ ਦੋਨੋਂ ਧਿਰਾਂ ਨੂੰ ਥਾਣੇ ਬੁਲਾ ਕੇ ਇਸ ਮਾਮਲੇ ਦਾ ਹੱਲ ਕੀਤਾ ਜਾਵੇਗਾ।
ਹਾਂਜੀ ਸਰ, ਮੈਂ ਏਸੀ ਸੁਖਦੇਵ ਸਿੰਘ ਥਾਣਾ ਰਾਵਲਪਿੰਡੀ ਵਿਖੇ ਡਿਊਟੀ ਅਫਸਰ ਲੱਗਾ ਹੋਇਆ ਸੀ ਤੇ ਇੱਕ ਮੱਝ ਤੇ ਗੱਡੀ ਵਾਲੇ ਦਾ ਐਕਸੀਡੈਂਟ ਹੋਇਆ ਵਾ ਜਿਸ ਵਿੱਚ ਮੱਝ ਦੀ ਲੱਤ ਟੁੱਟੀ ਆ।
ਜੀ। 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 ਜੀ।
ਤੇ ਫਰਦਰ ਇਨਕੁਆਇਰੀ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ, ਅਮਲ ਵਿੱਚ ਲਿਆਂਦੀ ਜਾਊਗੀ।
ਤੇ ਗੱਡੀ ਵਾਲੇ ਕਿੱਥੇ ਦੇ ਆ ਬੰਦੇ ਜੀ, ਕੁਝ ਪਤਾ ਲੱਗਾ ਜੀ ਕੌਣ ਆ ਜੀ?
ਇਹ ਗੱਡੀ ਵਾਲੇ ਹੈਗੇ ਆ ਜੀ ਗਰਮੀ, ਗੱਡੀ ਦਾ ਨੰਬਰ ਹੈਗਾ PB 65 AS 3763 Tata.
ਜੀ।
ਕਾਰ ਚਾਲਕ ਦਾ ਨਾਮ ਹੈਗਾ ਗੁਰਮੀਤ ਸਿੰਘ ਸਨ of Karam Singh, ਵਾਸੀ ਪਿੰਡ ਮਹੱਲਾ ਲੋਹਾਰਾਂ, ਜ਼ਿਲ੍ਹਾ ਜਲੰਧਰ।
ਜੀ। ਜੀ, ਇਹ ਕਿੱਥੇ ਜਾ ਰਹੇ ਸੀਗੇ ਜੀ?
ਇਹ ਸਰ ਖਰੜ ਤੋਂ ਆ ਰਹੇ ਸੀ ਤੇ ਪਿੰਡ ਲੋਹਾਰਾਂ ਨੂੰ ਜਾ ਰਹੇ ਸੀ।
ਜੀ, ਤੇ ਹੁਣ ਕੀ ਮੰਨ ਲਓ ਇਹਨਾਂ ਦਾ ਦੂਜਾ ਕੀਤਾ ਗਿਆ ਕਾਰਵਾਈ ਜੀ?
ਦੋਵੇਂ ਪਾਰਟੀਆਂ ਨੂੰ ਬਿਠਾ ਕੇ ਜੇ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਦੇਖਦੇ ਹਾਂ।